ਸਾਨੂੰ ਗੁੜਤੀ ਮਿਲੀ ਗੁਰਬਾਣੀ ਦੀ, ਅਸੀਂ ਭਲਾ ਸਰਬੱਤ ਦਾ ਮੰਗਦੇ ਹਾਂ। ਜੇ ਲੋੜ ਪੈ ਜੇ ਕੁਰਬਾਨੀ ਦੀ, ਅਸੀਂ ਜਿੰਦ ਸੂਲੀ ਤੇ ਟੰਗਦੇ ਹਾਂ।
ਜੇ ਲੋੜ ਪੈ ਜੇ ਕੁਰਬਾਨੀ ਦੀ, ਅਸੀਂ ਜਿੰਦ ਸੂਲੀ ਤੇ ਟੰਗਦੇ ਹਾਂ।
ਉੱਗਦੀਆਂ ਸੂਲਾਂ ਦੇ ਮੂੰਹ ਤਿੱਖੇ,
ਉੱਗਦੀਆਂ ਸੂਲਾਂ ਦੇ ਮੂੰਹ ਤਿੱਖੇ,
ਅਸੀਂ ਜੰਮਦੇ ਜੂਝਣ ਵਾਲੇ ਹਾਂ। ਹੋ ਭਗਤ ਸਿੰਘ ਦੇ ਭਗਤ ਅਸੀਂ ਬੰਦੂਕਾਂ ਬੀਜਣ ਵਾਲੇ ਹਾਂ। ਭਗਤ ਸਿੰਘ ਦੇ ਭਗਤ ਅਸੀਂ ਬੰਦੂਕਾਂ ਬੀਜਣ ਵਾਲੇ ਹਾਂ। ਬੰਦੂਕਾਂ ਬੀਜਣ ਵਾਲੇ ਹਾਂ, ਬੰਦੂਕਾਂ ਬੀਜਣ ਵਾਲੇ ਹਾਂ।
ਲੰਡਨ ਹੋਵੇ ਜਾਂ ਲਾਲ ਕਿਲਾ, ਮੋਢੇ ਨਾਲ ਮੋਢਾ ਲਾਵਾਂਗੇ। ਜੋ ਸਾਡੀ ਪੱਗ ਨੂੰ ਹੱਥ ਪਾਊ, ਉਸ ਨੂੰ ਵੀ ਹੱਥ ਵਿਖਾਵਾਂਗੇ।
ਹੋ ਲੰਡਨ ਹੋਵੇ ਜਾਂ ਲਾਲ ਕਿਲਾ, ਮੋਢੇ ਨਾਲ ਮੋਢਾ ਲਾਵਾਂਗੇ। ਜੋ ਸਾਡੀ ਪੱਗ ਨੂੰ ਹੱਥ ਪਾਊ, ਉਸ ਨੂੰ ਵੀ ਹੱਥ ਵਿਖਾਵਾਂਗੇ।
ਪੜ੍ਹ ਕੇ ਇਤਿਹਾਸ ਨੂੰ ਵੇਖ ਲਵੋ,
ਓ ਪੜ੍ਹ ਕੇ ਇਤਿਹਾਸ ਨੂੰ ਵੇਖ ਲਵੋ,
ਅਸੀਂ ਗੋਰੇ ਸੋਧਣ ਵਾਲੇ ਹਾਂ।
ਹੋ ਭਗਤ ਸਿੰਘ ਦੇ ਭਗਤ ਅਸੀਂ ਬੰਦੂਕਾਂ ਬੀਜਣ ਵਾਲੇ ਹਾਂ। ਭਗਤ ਸਿੰਘ ਦੇ ਭਗਤ ਅਸੀਂ ਬੰਦੂਕਾਂ ਬੀਜਣ ਵਾਲੇ ਹਾਂ। ਬੰਦੂਕਾਂ ਬੀਜਣ ਵਾਲੇ ਹਾਂ, ਬੰਦੂਕਾਂ ਬੀਜਣ ਵਾਲੇ ਹਾਂ।